ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਆਪਾਂ ਅਕਸਰ ਹੀ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਕੁਛ-ਕੁਛ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਹਰ ਵਾਰੀ ਨਵੀਂ ਤੋਂ ਨਵੀਂ ਵੀਡੀਓ ਸਾਂਝੀ ਕਰਦੇ ਰਹਿੰਦੇ ਤੁਹਾਡੇ ਨਾਲ। ਜਿਹੜੀ ਆਪਾਂ ਵੀਡੀਓ ਪਾਉਣੇ ਆ, ਵੀਡੀਓ ਆਪਾਂ ਪਾਉਣੇ ਆ ਜਿਹੜੀ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ, ਜਿਸ ਦਾ ਨਾਂ ਹੈਗਾ ਕੈਂਸਰ। ਜਿਹੜੇ ਸਾਡੇ ਬਜ਼ੁਰਗ ਸੀ, ਆਪਣੇ ਦਾਦੇ ਪੜਦਾਦੇ ਆਪਣੇ ਸਾਰਿਆਂ ਦੇ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀਗੇ। ਉਹ ਇਸ ਬਿਮਾਰੀ ਦਾ ਨਾਂ ਨਹੀਂ ਲੈਂਦੇ ਹੁੰਦੇ ਸੀ, ਬੜਾ ਮਾੜਾ ਸਮਝਦੇ ਸੀ ਇਹ ਚੀਜ਼ ਨੂੰ। ਜੇ ਮੈਂ ਅੱਜ ਦੀ ਗੱਲ ਕਰਾਂ, ਜਿਵੇਂ ਜਿਵੇਂ ਸਮਾਂ ਬਦਲ ਗਿਆ, ਦੌਰ ਬਦਲਦਾ ਗਿਆ, ਹਨਾ, ਜਿਹੜਾ ਅੱਜ ਦਾ ਸਮਾਂ ਆ ਗਿਆ, ਬਿਮਾਰੀ ਜੇ ਮੈਂ ਕਹਾਂ ਬਹੁਤ ਜ਼ਿਆਦਾ ਹੱਦਾਂ ਪਾਰ ਕਰ ਗਈ, ਬਹੁਤ ਜ਼ਿਆਦਾ ਬਿਮਾਰੀ ਵੱਧ ਗਈ ਇਹ। ਅੱਜ ਕੱਲ੍ਹ ਜਿਹੜਾ ਬਿਮਾਰੀ ਦਾ ਨਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਆ। ਪੂਰੇ ਵਰਲਡ ਦੇ ਵਿੱਚ ਬਹੁਤ ਸਾਰੇ ਹਸਪਤਾਲ ਆ, ਬਹੁਤ ਸਾਰੇ ਮੇਰੇ ਵਾਂਗੂ ਵੈਦ ਹਕੀਮ ਵੀ ਬਹੁਤ ਆ, ਹੋਰ ਭਰਾ ਬੜੇ ਹੈਗੇ ਜਿਹੜੇ ਦਵਾਈਆਂ ਦਿੰਦੇ ਆ। ਜੇ ਮੈਂ ਐਲੋਪੈਥੀ ਦੀ ਗੱਲ ਕਰਾਂ, ਐਲੋਪੈਥੀ ਦੇ ਵਿੱਚ ਜਿਹੜਾ ਕੈਂਸਰ ਦਾ ਇਲਾਜ ਹੈਗਾ, ਸਭ ਤੋਂ ਪਹਿਲਾਂ ਆਪਰੇਸ਼ਨ ਨਹੀਂ ਕਰਾਉਣਾ, ਜਾਂ ਸਟਾਰਟਿੰਗ ਦੇ ਵਿੱਚ ਜਿਹੜੀ ਬਾਇਓਪਸੀ ਹੁੰਦੀ ਆ, ਅਸੀਂ ਸੀਟੀ ਸਕੈਨ ਜਾਂ MRI ਕਰਾਉਣੇ, ਸਾਨੂੰ ਪਤਾ ਲੱਗ ਜਾਂਦਾ ਬੰਦੇ ਦੇ ਗੰਢ ਬਣ ਗਈ ਆ, ਹਨਾ ਭਾਈ। ਤੇ ਉਦੋਂ ਬਾਅਦ ਡਾਕਟਰ ਕਹਿੰਦਾ FNC ਕਰਾ ਲਓ ਜਾਂ ਬਾਇਓਪਸੀ ਕਰਾ ਲਓ, ਉਹ ਨਹੀਂ ਕਰਾਉਣੀ ਯਾਰ। ਉਦੋਂ ਬਾਅਦ ਡਾਕਟਰ ਕਹਿੰਦਾ ਆਪਰੇਸ਼ਨ ਕਰਵਾ ਲਓ, ਜਿਹੜਾ ਕੈਂਸਰ ਦਾ ਟਰੀਟਮੈਂਟ ਆ, ਨਹੀਂ ਕਰਾਉਣਾ। ਉਦੋਂ ਬਾਅਦ ਦੇ ਵਿੱਚ ਕੀਮੋ, ਰੇਡੀਏਸ਼ਨ, ਜਿਹਨੂੰ ਪਿੰਡਾਂ 'ਚ ਸੇਕੇ ਕਹਿ ਦਿੰਦੇ ਆ, ਜਾਂ ਹੁਣ ਇੰਡੀਆ 'ਚ ਨਵੀਂ ਚੀਜ਼ ਆ ਗਈ ਆ, ਪਹਿਲਾਂ ਬਾਹਰ ਸੀ, ਬੜੀ ਕਾਸਟਲੀ ਆ, ਜਿਹਦਾ ਨਾਂ ਹੈਗਾ ਇਮਿਊਨੋਥੈਰੇਪੀ, ਨਹੀਂ ਕਰਾਉਣੀ। ਇਹ ਕੈਂਸਰ ਦੇ ਇਲਾਜ ਆ। ਕੁਝ ਸਮੇਂ ਵਾਸਤੇ ਤੁਹਾਨੂੰ ਰਿਲੀਫ ਮਿਲ ਸਕਦੀ ਆ। ਜੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਇਦਾਂ ਦਾ ਪੇਸ਼ੈਂਟ ਹੈਗਾ, ਦੇਖ ਲਿਓ ਜੋ ਉਹਨੇ ਆਪਰੇਸ਼ਨ ਕਰਾਇਆ, ਕੀਮੋ ਲਵਾਈ ਆ, ਸੇਕੇ ਲਵਾਏ ਆ, ਉਹਨੂੰ ਕੁਝ ਸਮੇਂ ਵਾਸਤੇ ਰਿਲੀਫ ਮਿਲ ਗਈ ਹੋਊਗੀ, ਠੀਕ ਹੈ ਜੀ, ਉਹਨੂੰ ਕੁਝ ਸਮੇਂ ਵਾਸਤੇ ਰਿਲੀਫ ਮਿਲ ਗਈ ਹੋਊਗੀ, ਬਟ ਬਾਅਦ ਦੇ ਵਿੱਚ ਬਿਮਾਰੀ ਫਿਰ ਆ ਜਾਂਦੀ ਆ। ਜਿਹੜੀ ਇਹਦੀ ਬਿਮਾਰੀ ਦੀ ਜੜ੍ਹ ਆ, ਉਹ ਐਲੋਪੈਥੀ ਦਵਾਈ ਦੇ ਨਾਲ ਖਤਮ ਨਹੀਂ ਹੋਣੀ, ਠੀਕ ਹੈ ਜੀ। ਆਪਾਂ 4 ਸਾਲਾਂ ਤੋਂ ਲਗਾਤਾਰ ਬੋਲ ਰਹੇ ਹਾਂ, ਆਹੀ ਗੱਲਾਂ ਲਗਾਤਾਰ ਰਿਪੀਟ ਕਰ ਰਹੇ ਹਾਂ। ਜਿਹੜੀ ਆਪਣੀ ਦਵਾਈ ਦਾ ਜਿਨ੍ਹਾਂ ਨੇ ਸੇਵਨ ਕਰਨਾ, ਹਨਾ, ਆ ਮੈਂ ਤੁਹਾਨੂੰ ਦਵਾਈ ਦਿਖਾਉਣਾ, ਇਹ ਆਪਣੀ ਦਵਾਈ ਆ। ਹਰੇਕ ਮਰੀਜ਼ ਦੀ ਵੱਖੋ ਵੱਖਰੀ ਸਟੋਰੀ ਹੁੰਦੀ ਆ, ਐਦਾਂ ਆਪਣੀਆਂ ਦਵਾਈਆਂ ਹੁੰਦੀਆਂ ਡੱਬੇ 'ਚ, ਠੀਕ ਆ। ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਦਵਾਈ ਆ, ਇਹਦੇ 'ਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ ਹੈਗਾ। ਪਹਿਲਾ ਨੰਬਰ, ਇਹ ਉਹ ਚੀਜ਼ਾਂ ਜਿਹੜੀਆਂ ਆਪਣੇ ਦਾਦੇ ਪੜਦਾਦੇ ਖਾਂਦੇ ਸੀਗੇ, ਪੁਰਾਣੀਆਂ ਚੀਜ਼ਾਂ ਇਹ। ਦੁਨੀਆ ਦੀ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਚੈੱਕ ਕਰਾ ਲਓ, ਜਿਹੜਾ ਮਰਜ਼ੀ ਵੀਰ ਭੈਣ ਭਰਾ ਆ ਜਾਓ ਮੇਰੇ ਕੋਲੇ, ਇਹਨੂੰ ਲਿਜਾ ਕੇ ਜਿੱਥੋਂ ਮਰਜ਼ੀ ਆਲ ਵਰਲਡ ਦੇ ਵਿੱਚੋਂ ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਨੋ ਕੈਮੀਕਲ, ਨੋ ਸਟੀਰੋਇਡ ਯਾਰ। ਸੱਚ ਦੱਸ ਕੇ ਦਵਾਈ ਦਊਂਗਾ, ਝੂਠ ਬੋਲ ਕੇ ਦਵਾਈ ਨਹੀਂ ਦਿੰਦਾ। 4 ਸਾਲ ਹੋ ਗਏ, ਮੇਰਾ ਪਿੰਡ ਆ ਅਰਾਈਆਂ ਵਾਲਾ ਕਲਾਂ, ਮੈਂ ਆਪਣੇ ਘਰੇ ਆਪਦੇ ਪਰਿਵਾਰ 'ਚ ਬੈਠ ਕੇ ਦਵਾਈ ਦਿੰਦਾ। ਮੇਰੀ ਕੋਈ ਦੁਕਾਨ ਜਾਂ ਕੋਈ ਹਸਪਤਾਲ ਨਹੀਂ ਹੈਗਾ। ਕਈ ਵੀਰ ਭੈਣ ਭਰਾ ਮੈਨੂੰ ਫੋਨ ਕਰਕੇ ਪੁੱਛਦੇ ਆ, ਵੀਰੇ ਤੁਹਾਡਾ ਹਸਪਤਾਲ ਆ, ਤੁਹਾਡੀ ਦੁਕਾਨ ਆ, ਤੁਹਾਡੇ ਨੰਬਰ ਲੱਗਦੇ ਆ। ਕਿਉਂ? ਕਿਉਂਕਿ ਸਾਡੇ ਜਿਹੜੇ ਵੀਰ ਭੈਣ ਭਰਾ ਹਾਲਾਤਾਂ ਨਾਲ ਜੂਝਦੇ ਹੋਏ ਜਿਹੜੇ, ਹਨਾ, ਹਾਲਾਤਾਂ ਨਾਲ ਆਪਾਂ ਲੜਦੇ ਆ, ਦੇਖਦੇ ਆ, ਨੰਬਰ ਲੱਗਦੇ ਆ ਹਸਪਤਾਲਾਂ 'ਚ, ਹਨਾ, ਵਾਰੀਆਂ ਲਾਉਂਦੇ ਆ। ਮੇਰੇ ਕੋਲ ਇਦਾਂ ਦਾ ਸਿਸਟਮ ਨਹੀਂ ਹੈਗਾ, ਮੈਂ ਤੁਹਾਡੇ ਵਰਗਾ ਹੀ ਆ, ਠੀਕ ਹੈ।
ਤੁਸੀਂ ਆਓ, ਮਰੀਜ਼ ਨਹੀਂ ਲੈ ਕੇ ਆਉਣਾ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ। ਦੂਜੀ ਗੱਲ, 20 ਤੋਂ 25 ਦਿਨ ਚਾਹੀਦੇ ਆ ਮੈਨੂੰ ਸਿਰਫ ਤੁਹਾਡੇ, 20 ਤੋਂ 25 ਦਿਨ, 20 ਤੋਂ 25 ਦਿਨ ਤੁਸੀਂ ਜਿਹੜਾ ਮਰੀਜ਼ ਇਹ ਦਵਾਈ ਦਾ ਸੇਵਨ ਕਰੂਗਾ, ਉਹਨੂੰ ਰਿਜ਼ਲਟ ਮਿਲੂਗਾ। ਚਾਹੇ ਛਾਤੀ 'ਚ ਗੰਢਾਂ ਲੇਡੀਜ਼ ਦੇ, ਉਹ ਵੀ ਸਾਨੂੰ ਮਿਲ ਸਕਦੇ ਆ, ਚਾਹੇ ਯੂਟਰਸ 'ਚ ਗੰਢਾਂ, ਉਹ ਵੀ ਮਿਲ ਸਕਦੇ ਆ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਂਸਰ ਆ, ਉਹ ਵੀ ਮਿਲ ਸਕਦੇ ਆ। ਚਾਹੇ ਕੀਮੋ ਲੱਗੀ ਆ, ਚਾਹੇ ਨਹੀਂ ਲੱਗੀ, ਸੇਕੇ ਲੱਗੇ ਆ, ਚਾਹੇ ਨਹੀਂ ਲੱਗੇ, ਆਪਰੇਸ਼ਨ ਹੋਇਆ ਚਾਹੇ ਨਹੀਂ ਹੋਇਆ, ਸੂਈ ਵਾਲਾ ਟੈਸਟ ਹੋਇਆ ਚਾਹੇ ਨਹੀਂ ਹੋਇਆ, ਮਿਲ ਸਕਦੇ ਆ ਆ ਕੇ ਤੁਸੀਂ ਇੱਥੇ, ਠੀਕ ਹੈ ਜੀ, ਮਿਲ ਸਕਦੇ ਆ ਤੁਸੀਂ ਆ ਕੇ। ਬਸ ਮੇਰੀ ਬੇਨਤੀ ਆ, ਜਦੋਂ ਵੀ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਮਿਲ ਸਕਦੇ ਆ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ। ਸੋਮ ਮੰਗਲਵਾਰ ਨਹੀਂ ਮਿਲਦੇ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮਿਲ ਸਕਦੇ ਹੋ, ਸੋਮ ਮੰਗਲਵਾਰ ਨਹੀਂ ਮਿਲਦੇ, ਠੀਕ ਆ। ਤੁਸੀਂ ਮਰੀਜ਼ ਦੀਆਂ ਕੱਲੀਆਂ ਰਿਪੋਰਟਾਂ ਲੈ ਕੇ ਆਉਣੀਆਂ ਵੀਰੇ, ਮਰੀਜ਼ ਨਹੀਂ ਲੈ ਕੇ ਆਉਣਾ। ਬਸ ਮੇਰੀ ਇਹ ਬੇਨਤੀ ਆ, ਜਦੋਂ ਵੀ ਮਿਲਣਾ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਹੋ ਤੁਸੀਂ। ਆ ਬਾਈ ਜੀ ਬੈਠੇ ਮੇਰੇ ਨਾਲ, ਮੈਂ ਇਹਨਾਂ ਨਾਲ ਗੱਲਬਾਤ ਕਰਾਉਂਗਾ। ਮੇਰਾ ਮਕਸਦ ਕੀ ਹੁੰਦਾ, ਜਿਹੜੀ ਮੈਂ ਵੀਡੀਓ ਸਾਂਝੀ ਕਰਦਾ, ਹਨਾ, ਗੱਲਬਾਤ ਕਰਦਾ, ਯਾਰ ਇਹ ਕੋਈ ਪਬਲਿਸਿਟੀ ਵਾਸਤੇ ਵੀਡੀਓ ਨਹੀਂ ਪਾਉਂਦੇ ਆਪਾਂ, ਇਹ ਕੋਈ ਮਸ਼ਹੂਰੀ ਵਾਸਤੇ ਵੀਡੀਓ ਨਹੀਂ ਪਾਉਂਦੇ। ਸੋਸ਼ਲ ਮੀਡੀਆ ਤੇ ਜਿਵੇਂ ਹੁੰਦੇ ਆ, ਉਹ ਕਈ ਬੰਦੇ ਵਿਊ ਲੈਣ ਵਾਸਤੇ ਵੀਡੀਓ ਪਾ ਦਿੰਦੇ ਆ, ਆਪਾਂ ਵਿਊ ਲੈਣ ਵਾਸਤੇ ਵੀਡੀਓ ਨਹੀਂ ਪਾਉਂਦੇ। ਆਪਾਂ ਵੀਡੀਓ ਕਾਹਦੇ ਵਾਸਤੇ ਪਾਉਂਦੇ ਆ? ਆਪਾਂ ਵੀਡੀਓ ਤੁਹਾਡੇ ਵਰਗੇ ਕਿਸੇ ਭੈਣ ਭਰਾ ਦੀ ਜ਼ਿੰਦਗੀ ਬਚਾਉਣ ਵਾਸਤੇ ਵੀਡੀਓ ਪਾਉਂਦੇ ਆ। ਸਿਆਣੇ ਕਹਿੰਦੇ ਹੁੰਦੇ ਆ, ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਤੁਸੀਂ ਕੀ ਕਰਨਾ? ਇਹ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ। ਤੁਹਾਡਾ ਇਨਸਾਨੀਅਤ ਤੌਰ ਤੇ ਇਹ ਫਰਜ਼ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ। ਇਹ ਤੁਹਾਡਾ ਇਨਸਾਨੀਅਤ ਤੌਰ ਤੇ ਫਰਜ਼ ਆ, ਇਹ ਵੀਡੀਓ ਨੂੰ ਸ਼ੇਅਰ ਕਰਨਾ। ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਆ, ਠੀਕ ਹੈ ਜੀ। ਜੇ ਇੱਕ ਵਾਰੀ ਵੀਡੀਓ ਸ਼ੇਅਰ ਕਰੋਗੇ, ਕੋਈ ਵੀਰ ਭੈਣ ਭਰਾ ਸੁਣ ਲੂਗਾ, ਉਹਦੀ ਜ਼ਿੰਦਗੀ ਬਚ ਸਕਦੀ ਆ। ਯਾਰ 20 ਤੋਂ 25 ਦਿਨ ਹੀ ਮੰਗੇ ਆ, ਕੋਈ ਜ਼ਿਆਦਾ ਸਮਾਂ ਨਹੀਂ ਮੰਗਿਆ ਤੁਹਾਡਾ ਯਾਰ। 20 ਤੋਂ 25 ਦਿਨ ਆਸ ਦਵਾਈ ਦਾ ਸੇਵਨ ਕਰੋਗੇ, ਰਿਜ਼ਲਟ ਮਿਲ ਜੂਗਾ। ਕੈਂਸਰ ਜਿੰਨਾ ਮਰਜ਼ੀ ਹੋਵੇ, ਬਸ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ। ਚਾਹੇ ਪਾਈਪ ਲੱਗੀ ਆ, ਪਾਈਪ ਰਾਹੀਂ ਪਾਣੀ ਦਿੰਦੇ ਆ, ਚਾਹੇ ਮੂੰਹ ਰਾਹੀਂ ਪਾਣੀ ਪੀਂਦੇ ਆ, ਬਸ ਬੰਦਾ ਪਾਣੀ ਪੀਂਦਾ ਹੋਣਾ ਚਾਹੀਦਾ। ਇਹ ਦਵਾਈ ਦਾ ਸੇਵਨ ਕਰੋਗੇ, ਕੈਂਸਰ ਜੜ੍ਹ ਚੋਂ ਖਤਮ ਹੋ ਜਾਊਗਾ। ਮੇਰੇ ਕੋਲੇ ਜਿੰਨੇ ਵੀ ਪਹਿਲੀ ਗੱਲ ਬੰਦੇ ਆਉਂਦੇ ਆ, ਇੱਕ ਗੱਲ ਹੋਰ ਦੱਸ ਦੇਣਾ ਤੁਹਾਡੇ ਯਾਦ ਰੱਖਣ ਯੋਗ ਗੱਲ ਹੈ ਇਹ, ਜਿੰਨੇ ਵੀ ਮੇਰੇ ਕੋਲੇ ਬੰਦੇ ਆਉਂਦੇ ਆ, ਮੈਂ 4 ਸਾਲਾਂ ਦੇ ਵਿੱਚ ਕੀ ਨੋਟ ਕੀਤਾ, 100 ਚੋਂ 90% ਉਹ ਆਉਂਦੇ ਆ ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ, ਉਹ ਆਉਂਦੇ ਆ। 10% ਉਹ ਆਉਂਦੇ ਆ ਜਿਹੜਾ ਕੋਈ ਵੀਰ ਵਿਚਾਰਾ ਕਰਮਾਂ ਵਾਲਾ ਮੇਰੀ ਵੀਡੀਓ ਵੇਖ ਲੈਂਦਾ, ਸਟਾਰਟਿੰਗ ਦੇ ਵਿੱਚ ਕਿਸੇ ਨੂੰ ਪਤਾ ਲੱਗ ਜਾਂਦਾ ਯਾਰ ਆਹ ਬਿਮਾਰੀ ਮੈਨੂੰ ਇਦਾਂ ਹੈ, 10% ਕੁ ਉਹ ਆਉਂਦੇ ਆ। 90% ਉਹ ਆਉਂਦੇ ਜਿਹਨਾਂ ਨੂੰ ਡਾਕਟਰਾਂ ਦਾ ਜਵਾਬ ਆ। ਪਰ ਮੈਨੂੰ ਮੇਰੇ ਰੱਬ ਤੇ ਭਰੋਸਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਵੀ ਠੀਕ ਹੋ ਗਏ ਜਿਨ੍ਹਾਂ ਨੂੰ ਜਵਾਬ ਮਿਲੇ ਸੀ। ਜ਼ਿੰਦਗੀ ਦੇ 8 ਕੇਸ ਇਹੋ ਜਿਹੇ ਸੀ, ਕੱਲ੍ਹ ਪਰਸੋਂ ਵੀਡੀਓ ਪਾਈ ਹੈ YouTube ਤੇ, ਦੇਖ ਲਿਓ ਜੀ, ਅੱਠਵਾਂ ਕੇਸ ਆ, ਜਿਨ੍ਹਾਂ ਨੇ ਕੱਪੜੇ ਬਣਾ ਕੇ ਰੱਖ ਲਏ ਸੀ, ਆਸ ਹੀ ਛੱਡਤੀ ਸੀ, ਆਸ ਹੀ ਛੱਡਤੀ ਸੀ ਉਹਨਾਂ ਨੇ ਵੀ ਪਤਾ ਨਹੀਂ ਸਾਡਾ ਬੰਦਾ ਹੈ ਕਿ ਨਹੀਂ, ਨਿਗਾਹ ਵੀ ਬੰਦ, ਅੱਖਾਂ ਮਿਚ ਗਈਆਂ ਸੀਗੀਆਂ। ਉਹੀ ਅੱਜ ਬੰਦੇ ਘੋੜੇ ਵਰਗੇ ਆ।
ਮੇਜਰ ਤੋਂ ਮੇਜਰ, ਵੱਡੇ ਤੋਂ ਵੱਡੇ ਆਪਰੇਸ਼ਨ ਹੋਏ ਹੋਏ ਆ, ਬ੍ਰੇਨ ਟਿਊਮਰਾਂ ਦੀ ਯਾਦਦਾਸ਼ਤ ਚਲੀ ਗਈ, ਨਿਗਾਹ ਚਲੀ ਗਈ, ਪੈਰਾਲਾਈਜ਼ ਹੋਏ ਸੀਗੇ, ਬਲੱਡ ਕੈਂਸਰ ਵਾਲੇ ਆ, ਵੱਖੋ ਵੱਖਰੇ ਸਟੋਰੀਆਂ, ਕੋਈ ਗਦੂਦਾਂ ਦੇ ਕੈਂਸਰ ਵਾਲੇ ਆ, ਹੱਡੀਆਂ 'ਚ ਚਲਾ ਜਾਂਦਾ ਬੰਦਿਆਂ ਦਾ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਘੋੜੇ ਵਰਗੇ ਆ। ਵੀਡੀਓ ਪਾਉਣ ਦਾ ਮਕਸਦ ਆਹ ਹੁੰਦਾ ਭਾਈ, ਹਨਾ, ਜਾਗਰੂਕ ਕਰਨਾ ਲੋਕਾਂ ਨੂੰ, ਠੀਕ ਹੈ। ਅਸੀਂ ਪੁਰਾਣੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਨਾ, ਪੁਰਾਣੇ ਕਲਚਰ ਨਾਲ, ਪੁਰਾਣੇ ਸੱਭਿਆਚਾਰ ਨਾਲ ਜਿਵੇਂ ਆਪਾਂ ਜੁੜਨਾ ਕਹਿੰਦੇ ਨੇ, ਪੁਰਾਣੇ ਕਲਚਰ ਨਾਲ ਜੁੜੀਏ, ਪੁਰਾਣੇ ਸੱਭਿਆਚਾਰ, ਉਹ ਯਾਰ ਪੁਰਾਣੀਆਂ ਖੁਰਾਕਾਂ ਨਾਲ ਵੀ ਜੁੜ ਜਾਈਏ, ਅਸੀਂ ਪੁਰਾਣੀਆਂ ਖੁਰਾਕਾਂ ਨਾਲ ਵੀ ਜੁੜ ਜਾਈਏ ਨਾ, ਆਹ ਨਵੀਆਂ ਚੀਜ਼ਾਂ ਛੱਡ ਦਈਏ ਅਸੀਂ। ਐਲੋਪੈਥੀ 'ਚ ਬਚ ਜਾਓ ਯਾਰ ਜੇ ਬਚਿਆ ਜਾ ਸਕਦਾ। 20 ਤੋਂ 25 ਦਿਨ ਹੀ ਮੰਗਿਆ, ਕੋਈ ਲੰਮਾ ਸਮਾਂ ਨਹੀਂ ਮੰਗਿਆ ਤੁਹਾਡਾ। ਡਾਕਟਰੀ ਤਾਂ ਹਸਪਤਾਲ ਖੁੱਲ੍ਹੇ ਆ, ਜਦੋਂ ਮਰਜ਼ੀ ਚੀਰ ਫਾੜ ਕਰਾ ਲਓ ਜਾ ਕੇ, ਉਹ ਤਾਂ ਤੁਹਾਡੀ ਮਰਜ਼ੀ ਆ। ਜੇ ਤੁਹਾਨੂੰ ਬਿਨਾਂ ਚੀਰ ਫਾੜ ਤੋਂ ਰਿਜ਼ਲਟ ਮਿਲਦਾ, ਤੁਸੀਂ ਕਿਉਂ ਕਰਾਉਣਾ ਚੀਰ ਫਾੜ? ਮੈਂ ਇੱਕ ਗੱਲ ਕਹਿਣਾ ਹੁੰਨਾ, ਜੇ ਤੁਸੀਂ ਸਟਾਰਟਿੰਗ 'ਚ ਆਹ ਚੀਜ਼ਾਂ ਸ਼ੁਰੂ ਕਰ ਦੋਗੇ, ਤਿੰਨ ਚੀਜ਼ਾਂ ਦਾ ਫਾਇਦਾ ਹੋ ਜਾਊਗਾ ਤੁਹਾਡਾ। ਸਭ ਤੋਂ ਪਹਿਲਾਂ ਤੁਹਾਡੀ ਮਿਹਨਤ, ਤੁਹਾਡੇ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਤੁਹਾਡਾ ਪੈਸਾ ਕਮਾਇਆ ਹੋਇਆ ਉਹ ਬਚ ਜਾਊਗਾ ਤੁਹਾਡਾ, ਬੜਾ ਸਸਤਾ ਇਲਾਜ ਆ ਆਹ। ਦੂਜੇ ਨੰਬਰ ਤੇ ਤੁਸੀਂ ਜਿਹੜੀ ਹਰਾਸਮੈਂਟ ਤੁਹਾਡੇ ਹਸਪਤਾਲਾਂ 'ਚ ਗੇੜੇ ਲੱਗਣੇ ਆ, ਧੱਕੇ ਖਾਣੇ, ਆਪਾਂ ਪੰਜਾਬੀ 'ਚ ਜੇ ਕਹਿ ਦਈਏ, ਮਾਈਂਡ ਨਾ ਕਰਨਾ ਮੇਰੀ ਗੱਲ, ਹਰਾਸਮੈਂਟ ਹੀ ਹੁੰਦੀ ਆ ਆਪਾਂ ਜਦੋਂ ਜਾਣੇ ਗੇੜੇ ਕੱਢਦੇ ਹਾਂ ਹਸਪਤਾਲਾਂ 'ਚ, ਹਨਾ, ਚੰਗੀਆਂ ਮਾੜੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਉੱਥੋਂ ਜਾ ਕੇ, ਉਹ ਬਚ ਜਾਣਗੇ ਤੁਹਾਡੇ ਗੇੜੇ ਹਸਪਤਾਲਾਂ ਦੇ। ਤੀਜਾ ਨੰਬਰ ਯਾਰ ਤੁਹਾਡਾ ਬੰਦਾ ਬਚ ਜਾਊਗਾ, ਤੁਹਾਡੇ ਪਰਿਵਾਰ ਦਾ ਜੀਅ ਬਚ ਜਾਊਗਾ ਯਾਰ। ਇਹ ਮੇਰੀ ਬੇਨਤੀ ਆ, ਪ੍ਰਵਾਨ ਕਰੋ ਜੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਆ। ਮੇਰਾ ਨਾਮ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਮੇਰਾ ਮੋਬਾਈਲ ਨੰਬਰ 9465507174। ਤੇ ਅੱਜ ਮੇਰੇ ਨਾਲ ਇੱਕ ਬਾਈ ਜੀ ਬੈਠੇ ਆ, ਇਹ ਭਰਾ ਨਾਲ ਮੈਂ ਗੱਲ ਕਰਾਉਂਗਾ। ਵੀਰੇ ਕੀ ਨਾਂ ਤੁਹਾਡਾ?
ਵੀਰੇ ਨਾਮ ਮੇਰਾ ਗੁਰਤੇਜ ਸਿੰਘ ਹੈ।
ਗੁਰਤੇਜ ਵੀਰੇ, ਪਿੰਡ ਕਿਹੜਾ ਤੁਹਾਡਾ?
ਸਫੀਪੁਰ ਕਲਾਂ ਜੀ।
ਸਫੀਪੁਰ ਕਲਾਂ, ਜ਼ਿਲ੍ਹਾ ਕਿਹੜਾ ਆਪਣਾ?
ਹਾਂਜੀ। ਜ਼ਿਲ੍ਹਾ ਸੰਗਰੂਰ ਹੈ ਜੀ। ਸ਼ਹਿਰ, ਹਾਂਜੀ, ਜ਼ਿਲ੍ਹਾ ਸੰਗਰੂਰ, ਸ਼ਹਿਰ ਦਿੜ੍ਹਬਾ।
ਸੰਗਰੂਰ, ਸ਼ਹਿਰ ਦਿੜਬੇ ਦੇ ਕੋਲੇ ਆ ਗਿਆ।
ਹਾਂਜੀ।
ਤੁਹਾਡੇ ਪਰਿਵਾਰ 'ਚ ਵੀਰੇ ਕਿਹਨੂੰ ਸੀ ਬਿਮਾਰੀ?
ਮੇਰੇ ਫਾਦਰ ਸਾਹਿਬ ਨੂੰ ਸੀ, ਡੈਡੀ ਨੂੰ।
ਤੁਹਾਡੇ ਪਿਤਾ ਜੀ ਨੂੰ ਸੀ।
ਹਾਂਜੀ।
ਜਦੋਂ ਮੇਰੇ ਕੋਲੇ ਆਏ ਸੀ ਕਿੰਨਾ ਕੁ ਪੈਸਾ ਲਾਤਾ ਸੀ?
ਪੈਸਾ ਲੱਗ ਗਿਆ ਜੀ 4-5 ਲੱਖ ਵਾਂਗੂ ਜੀ।
ਚਲੋ ਮਿਹਨਤ ਦਾ ਪੈਸਾ ਸੀ, ਹਨਾ, ਤੇ ਲੱਗ ਗਿਆ ਸੀ।
ਹਾਂਜੀ।
ਮੇਰੀ ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਤੀਜੀ ਵਾਰ ਆਇਆ, ਤੀਜਾ ਮਹੀਨਾ ਸਟਾਰਟ ਆ ਜੀ।
ਬਾਪੂ ਜੀ ਤੇ ਬਿਮਾਰੀ ਕਿੱਥੇ ਸੀ?
ਬਾਪੂ ਦੀ ਬਿਮਾਰੀ ਹੈਗੀ ਸੀ ਲੀਵਰ ਦੀ ਜੀ।
ਲੀਵਰ ਦੇ ਵਿੱਚ।
ਹਾਂਜੀ।
ਅੱਜ ਬਾਪੂ ਦੀ ਸਟੋਰੀ ਕੀ ਆ? ਮੈਂ ਇੱਕ ਗੱਲ ਕਹਿਣਾ, ਕੈਮਰੇ ਅੱਗੇ ਬੈਠੇ ਆ, ਸੱਚ ਦੱਸਣਾ, ਝੂਠ ਨਹੀਂ ਬੋਲਣਾ।
ਹਾਂਜੀ। ਹਾਂਜੀ ਹਾਂਜੀ।
100 ਚੋਂ ਕਿੰਨੇ ਪਰਸੈਂਟ ਸਹੀ ਆ ਬਾਪੂ ਅੱਜ?
70 ਚੋਂ 80% ਸਹੀ ਨੇ।
70 ਤੋਂ 80% ਸਹੀ ਆ, ਫਿੱਟ ਆ ਬਾਪੂ ਪੂਰਾ, ਕੋਈ ਡਾਕਟਰ ਦੀ ਦਵਾਈ ਤਾਂ ਨਹੀਂ ਚੱਲਦੀ?
ਹਾਂਜੀ। ਹਾਂਜੀ ਹਾਂਜੀ। ਨਾ, ਕੋਈ ਦਵਾਈ ਨਹੀਂ ਹੈਗੀ ਜੀ।
ਆਹ ਦਵਾਈ ਖਾਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
2 ਮਹੀਨੇ ਪੂਰੇ ਹੋ ਗਏ, ਤੀਜੀ ਵਾਰ ਲੈਣ ਆਇਆ ਜੀ।
ਤੀਜੇ ਦੀ ਲੈਣ ਆਇਆ।
ਹਾਂਜੀ।
ਜਿਹੜੇ ਵੀਰ ਭੈਣ ਭਰਾ ਕੈਮਰੇ ਦੇ ਅੱਗੇ ਬੈਠੇ ਆ, ਵੇਖੀ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ ਆਪਦੇ ਦਿਲੋਂ?
ਹਾਂਜੀ। ਸੁਨੇਹਾ ਹੀ ਹੈ ਜੀ, ਇੱਕ ਤਾਂ ਜੀ ਹਰਾਸਮੈਂਟ ਆਪਣੀ ਹੁੰਦੀ ਹੈ ਜੀ, ਇੱਕ ਆਪਣਾ ਵੱਧ ਤੋਂ ਵੱਧ ਪੈਸਾ ਤਾਂ ਚਲੋ ਆਉਂਦਾ ਜਾਂਦਾ ਰਹਿੰਦਾ ਹੈ ਨਾ, ਆਪਣਾ ਜੀਅ ਬਚਦਾ, ਆਪਣਾ ਪਰਿਵਾਰ ਇਕੱਠਾ ਰਹਿੰਦਾ, ਬਚਦਾ ਆਪਣਾ ਜੀ।
ਜੀ ਜੀ ਭਾਈ ਦਾ ਆਪਾਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਹੁਣ?
ਸੁਨੇਹਾ ਹੀ ਹੈ ਜੀ ਬਸ ਆਪਦਾ ਇੱਧਰ ਉਹ ਕਰ ਲਓ ਦਵਾਈ, 20 ਦਿਨ ਹੈ, 25 ਦਿਨ ਹੈ, ਇੱਕ ਮਹੀਨੇ ਦੀ ਦਵਾਈ ਹੈ, ਵੱਧ ਤੋਂ ਵੱਧ ਖਾ ਕੇ ਦੇਖ ਲਓ।
ਅੱਛਾ, ਜਿਹੜੇ ਮੈਂ ਪੈਸੇ ਲਏ ਦਵਾਈ ਦੇ ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਜਾਇਜ਼ ਨਹੀਂ, ਬਿਲਕੁਲ ਜਾਇਜ਼ ਨਹੀਂ।
ਜਾਇਜ਼ ਆ।
ਹਾਂਜੀ ਹਾਂਜੀ।
ਡਾਕਟਰਾਂ ਦੇ ਮੁਕਾਬਲੇ ਪੈਸੇ ਜਾਇਜ਼ ਆ ਜਾਂ ਨਜਾਇਜ਼ ਆ?
ਬਹੁਤ ਬਹੁਤ ਜਾਇਜ਼ ਨੇ।
ਹੈ? ਜਾਇਜ਼ ਆ ਨਾ?
ਹਾਂਜੀ।
ਤੇ ਫਿਰ ਆਪਾਂ ਜਿਹੜਾ ਮੈਂ ਪਹਿਲਾਂ ਬੋਲ ਕੇ ਦੱਸੀਆਂ ਕਿ ਉਹ ਗੱਲਾਂ ਲੋਕਾਂ ਨੂੰ ਅਮਲ ਕਰਨਾ ਚਾਹੀਦਾ ਉਹਨਾਂ ਤੇ।
ਕਰਨਾ ਚਾਹੀਦਾ ਜੀ, ਬਿਲਕੁਲ ਕਰਨਾ ਚਾਹੀਦਾ ਜੀ।
ਅੱਜ ਬਾਪੂ ਘੋੜੇ ਵਰਗਾ।
ਹਾਂਜੀ, ਬਿਲਕੁਲ ਸਹੀ ਨੇ ਜੀ।
ਤੁਹਾਨੂੰ ਮੇਰੇ ਬਾਰੇ ਕਿਹਨੇ ਦੱਸਿਆ ਸੀ?
ਸਾਨੂੰ ਸਮੂਰਾਂ ਜੀ, ਆਪਣੇ ਲਾਗੇ ਹੀ ਆ ਪਿੰਡ।
ਸਮੂਰਾ ਪਿੰਡ।
ਹਾਂਜੀ ਹਾਂਜੀ।
ਉੱਥੇ ਕਿਹੜੇ ਬੰਦੇ ਨੂੰ ਬਿਮਾਰੀ ਸੀ?
ਉਹਨਾਂ ਦੇ ਹੈ ਤਾਂ ਜ਼ਿਮੀਂਦਾਰਾਂ ਚੋਂ ਜੀ, ਅਤੇ ਉਹਨਾਂ ਦੇ ਗਲੇ ਦੀ ਸੀ।
ਜੀ ਜੀ। ਗਲੇ ਦੀ ਸੀ ਉਹਨਾਂ ਦੇ, ਫੂਡ ਪੈਪ ਪਾਈ ਹੋਈ ਸੀ ਨੱਕ 'ਚ।
ਫੂਡ ਫੂਡ ਪੈਪ, ਹਾਂਜੀ ਹਾਂਜੀ।
ਉਹਨਾਂ ਨੂੰ ਦਵਾਈ ਖਾਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹਨਾਂ ਨੂੰ ਹੋ ਗਏ ਮੇਰੇ ਤੋਂ ਮੰਨ ਲਓ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਲੈ।
ਅੱਜ ਉਹਨਾਂ ਦਾ ਕੀ ਹਾਲ ਆ ਉਹਨਾਂ ਦਾ?
ਉਹ ਸਹੀ ਨੇ ਜੀ।
ਕਿੰਨੇ ਕੁ ਸਹੀ ਆ ਤੁਹਾਡੇ ਵੇਖਣ ਮੁਤਾਬਕ?
ਸਹੀ ਮੇਰੇ ਹਿਸਾਬ ਨਾਲ ਜੀ, ਜਿੱਦਾਂ ਉਹਨਾਂ ਨੂੰ ਜਵਾਬ ਹੀ ਦਿੱਤਾ ਸੀ ਪਹਿਲੀ ਵਾਰੀ।
ਡਾਕਟਰਾਂ ਦਾ ਜਵਾਬ ਸੀ ਉਹਨਾਂ ਨੂੰ ਵੀ।
ਪਹਿਲੀ ਵਾਰੀ 'ਚ ਜਵਾਬ ਸੀ ਉਹਨਾਂ ਨੂੰ।
ਨੱਕ 'ਚ ਪੈਪ ਪਾਈ ਸੀ।
ਹਾਂਜੀ।
ਦੋਸਤੋ, ਨੱਕ ਦੇ ਵਿੱਚ ਪਾਈਪ ਪਾਈ ਹੋਈ ਸੀ ਫੂਡ ਪੈਪ ਵਾਲੀ, ਫੀਡ ਨੱਕ ਰਾਹੀਂ ਦਿੰਦੇ ਸੀ ਪਾਈਪ ਰਾਹੀਂ। ਅੱਜ ਕੀ ਹਾਲ ਉਹਨਾਂ ਦਾ?
ਅੱਜ ਉਹਨਾਂ ਦਾ ਮੰਨ ਲਓ ਜੀ ਆਪ ਤੁਰ ਫਿਰ ਵੀ ਸਕਦੇ ਨੇ, ਫੂਡ ਪੈਪ ਵੀ ਨਿਕਲੇ, ਖਾ ਪੀ, ਹਾਂਜੀ, ਖਾ ਪੀ ਵੀ ਰਹੇ ਨੇ ਜੀ ਅੱਜ ਦੇ ਟਾਈਮ।
ਉਹਨਾਂ ਦੀ ਫੂਡ ਪੈਪ ਲੈ ਗਈ। ਓਕੇ। ਦੇਖੋ ਦੋਸਤੋ, ਇਹ ਬਾਈ ਨੂੰ ਗਾਂਹ ਕਿਸੇ ਨੇ ਭੇਜਿਆ ਸੀ ਮੇਰੇ ਕੋਲੇ। ਇਹ ਬਾਈ ਨੇ ਉਹਨਾਂ ਦੀ ਗੱਲ ਸੁਣਾਈ ਆ ਜਿਨ੍ਹਾਂ ਨੇ ਭੇਜਿਆ ਸੀ, ਤੇ ਬਾਈ ਨੇ ਆਪਦੀ ਵੀ ਸਟੋਰੀ ਸੁਣਾਤੀ ਆਪਦੇ ਬਾਪੂ ਦੀ, ਹਨਾ, ਵੀ ਇਹਨਾਂ ਦੇ ਬਾਪੂ ਦੇ ਕੀ ਹਾਲਾਤ ਆ। ਦੋਸਤੋ, ਨੈੱਟ ਚਲਾਉਣ ਦਾ ਤਾਂ ਹੀ ਫਾਇਦਾ ਯਾਰ, ਫੋਨ ਚਲਾਉਣ ਦਾ ਤਾਂ ਹੀ ਫਾਇਦਾ। ਚੰਗੀਆਂ ਮਾੜੀਆਂ ਚੀਜ਼ਾਂ ਬਹੁਤ ਵੇਹਨੇ, ਹੱਥ ਨੂੰ ਬਹੁਤ ਉਂਗਲ ਨੱਪ ਕੇ ਸ਼ੇਅਰ ਕਰਦੇ ਆ ਇੱਧਰ ਉੱਧਰ, ਹਨਾ, ਲਾਈਕ ਕਮੈਂਟ ਵੀ ਬਹੁਤ ਕਰਦੇ ਆ, ਠੀਕ ਆ। ਤੇ ਮੇਰੀ ਬੇਨਤੀ ਆ, ਜੇ ਮੇਰੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ, ਜੇ ਮੇਰਾ ਕੰਮ ਵਧੀਆ ਲੱਗਦਾ ਤੁਹਾਨੂੰ, ਮੈਂ ਜਿਹੜੇ ਉਪਰਾਲੇ ਕਰਦਾ ਆਪਦੇ ਘਰੇ ਬੈਠ ਕੇ, ਜੇ ਤੁਹਾਨੂੰ ਚੰਗੇ ਲੱਗਦੇ ਆ ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਜੂਗੀ ਯਾਰ, ਠੀਕ ਆ। ਮੇਰਾ ਪਿੰਡ ਅਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ, ਫਰੀਦਕੋਟ ਤੋਂ 7 ਕਿਲੋਮੀਟਰ ਤੇ ਪਿੰਡ ਆ ਆਪਣਾ ਅਰਾਈਆਂ ਵਾਲਾ ਕਲਾਂ। ਜਦੋਂ ਵੀ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਵਜੇ ਤੱਕ ਤੁਸੀਂ ਆ ਸਕਦੇ ਆ। ਮਰੀਜ਼ ਦੀਆਂ ਕੱਲੀਆਂ ਰਿਪੋਰਟਾਂ ਲੈ ਕੇ, ਮਰੀਜ਼ ਨਹੀਂ ਲੈ ਕੇ ਆਉਣਾ, ਠੀਕ ਹੈ ਜੀ। ਬਸ ਇਹ ਚੀਜ਼ ਨੋਟ ਕਰ ਲਓ, ਮਰੀਜ਼ ਨਹੀਂ ਲੈ ਕੇ ਆਉਣਾ, ਕੱਲੀਆਂ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਹੋ। ਮੇਰਾ ਮੋਬਾਈਲ ਨੰਬਰ 9465507174, 9465407174। ਦੋਸਤੋ, ਬੇਨਤੀ ਪ੍ਰਵਾਨ ਕਰੋ ਜੋ। ਮੈਂ ਤੁਹਾਡਾ ਆਪਣਾ Manpreet Singh Brar, ਸਤਿ ਸ਼੍ਰੀ ਅਕਾਲ ਜੀ।